Punjab ਹਰਿਆਣਾ ਬਾਰਡਰਾਂ ਤੇ ਜਿਸ ਤਰੀਕੇ ਦੇ ਨਾਲ ਬੈਰੀਗੇਟਿੰਗ ਕੀਤੀ ਗਈ ਆ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਨਫ਼ਰਤ ਪੰਜਾਬ ਦੇ ਨਾਲ ਕੇਂਦਰ ਸਰਕਾਰ ਕਰ ਰਹੀ ਹੈ, ਤਾਂ ਸਾਨੂੰ ਵੱਖ ਹੀ ਕਰ ਦਿੱਤਾ ਜਾਵੇ। ਵੱਡੇ ਬਿਆਨ ਦੇ ਦਿੱਤੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸਾਡੇ ਨੌਜਵਾਨ ਜਿਹੜੇ ਸਰਹੱਦਾਂ ਤੇ ਡਿਊਟੀਆਂ ਦਿੰਦੇ ਨੇ, ਘਰਾਂ ਦੇ ਵਿੱਚ ਜਦੋਂ ਉਹਨਾਂ ਦੀਆਂ ਲੋਥਾਂ ਆਉਂਦੀਆਂ ਨੇ ਤਾਂ ਇਹ ਸਲਾਮੀ ਤੱਕ ਨਹੀਂ ਦਿੰਦੇ, ਤੇ ਹੁਣ ਜਦੋਂ ਕਿਸਾਨ ਆਪਣਾ ਹੱਕ ਮੰਗਣ ਦੇ ਲਈ ਦਿੱਲੀ ਜਾ ਰਹੇ ਨੇ ਤਾਂ ਰਾਹ ਦੇ ਵਿੱਚ ਐਡੇ ਵੱਡੀਆਂ ਵੱਡੀਆਂ ਕਿੱਲਾਂ, ਬੜੇ ਵੱਡੇ ਬੈਰੀਗੇਟ ਲਗਾ ਦਿੱਤੇ ਨੇ। ਕਿਉਂ ਸਾਡੇ ਨਾਲ ਇੰਨੀ ਨਫ਼ਰਤ ਕੀਤੀ ਜਾ ਰਹੀ ਹੈ? ਇਹ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ।
ਆ ਹੁਣ ਕਿਸਾਨਾਂ ਦੀਆਂ ਚੱਲ ਰਹੀ ਹੈ। ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ, ਮੈਂ ਕੇਂਦਰ ਵਾਲਿਆਂ ਨੂੰ ਬੁਲਾਇਆ ਨਾ, ਗੱਲ ਕਰੋ, ਗੱਲ ਕਰੋ। ਗੱਲਬਾਤ ਹੋਈ, ਕਈ ਘੰਟੇ ਹੋਈ, ਕਈ ਮੰਗਾਂ ਤੇ ਸਹਿਮਤੀ ਬਣ ਗਈ, ਕਈ ਤੇ ਨਹੀਂ ਬਣੀ। ਹੁਣ ਕੀ ਕਰ ਰਿਹਾ ਉਹ? ਕਹਿੰਦੇ ਵੀ ਅਸੀਂ, ਮੈਂ ਕਿਹਾ ਹੋਰ ਗੱਲ ਕਰ ਲਓ ਨਾ, ਅਗਲੀ ਵਾਰ ਫੇਰ ਆ ਜਾਓ, ਕੱਲ ਨੂੰ ਆ ਜਾਓ, ਬਹਿ ਜਾਓ, ਗੱਲ ਕਰ ਲਓ ਨਾ। ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਐਡੇ ਐਡੇ ਕਿੱਲ ਲਾ ਰਹੇ ਨੇ, ਪੱਤੀਆਂ ਤਾਰਾਂ, ਕੰਡਿਆਲੀਆਂ ਤਾਰਾਂ। ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ, ਓਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਓਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ? ਚੌਲਾਂ ਵੇਲੇ ਕਿੱਥੇ ਜਾਓਗੇ? ਕਣਕ ਵੇਲੇ ਕਿੱਥੇ ਜਾਓਗੇ? ਉਦੋਂ ਬਾਰਡਰ ਖੁੱਲ ਜਾਂਦੇ ਆ ਨਾ, ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ। ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ, ਅਸੀਂ ਤੁਹਾਡਾ ਢਿੱਡ ਭਰਦੇ ਹਾਂ, ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ, ਸਾਨੂੰ ਆਪਦਾ ਹਿੱਸਾ ਮੰਨੋ। ਅਸੀਂ ਇੱਥੇ ਖੜੇ ਹਾਂ ਬਾਰਡਰ ਤੇ, ਸਾਡੇ ਮੁੰਡੇ ਖੜੇ ਨੇ, ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ। ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ, ਬਾਅਦ 'ਚ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ, ਕਹਿੰਦੇ ਅਗਨੀਵੀਰ ਸੀ, ਸਲਾਮੀ ਨਹੀਂ ਦੇਣੀ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ, ਇੰਨਾ ਸਾਡੇ ਨਾਲ ਆਡਾ ਨਾ ਲਾਓ, ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ, ਇੰਨੀ ਨਫ਼ਰਤ ਨਾ ਕਰੋ। ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਝੱਲ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਦਿੱਲੀ ਝੱਲ ਰਹੇ ਨੇ, ਮੈਂ ਇੱਥੇ ਝੱਲ ਰਿਹਾ, ਗਵਰਨਰਾਂ ਦੇ ਥਰੂ, ਪਤਾ ਨਹੀਂ ਕਿਹਦੇ ਕਿਹਦੇ ਥਰੂ। ਇਹਨਾਂ ਦਾ ਬਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਕਿ ਜਨ ਗਣ ਮਨ ਚ ਪੰਜਾਬ ਆਉਂਦਾ ਯਾਰ, ਇਹਨੂੰ ਕੱਢ ਦਿਓ। ਇੱਕ ਬਿੱਲ ਹੀ ਪਾਸ ਕਰਨਾ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਚਲੋ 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 ਚਲੋ। ਜਿਵੇਂ ਚੰਡੀਗੜ੍ਹ ਵੋਟਾਂ ਗਿਣੀਆਂ ਸੀ, ਆਹ ਵੋਟ ਆਮ ਆਦਮੀ ਪਾਰਟੀ ਦੀ ਹੈ, ਘੱਟ ਬੀਜੇਪੀ ਦੇ ਨੇ, ਇੱਧਰ ਧਰ ਦਿਓ। ਆਹ ਵੀ ਆਮ ਆਦਮੀ ਪਾਰਟੀ ਦੀ ਹੈ, ਬੀਜੇਪੀ ਵਾਲੇ ਪਾਸੇ ਧਰ ਦਿਓ। ਕੈਮਰੇ ਵੱਲ ਵੀ ਦੇਖ ਲਓ ਨਾਲੇ, ਸੁਪਰੀਮ ਕੋਰਟ ਨੇ ਦੱਸਤਾ, ਐਂ ਕਰਦੇ ਆ ਯਾਰ।
ਤਾਂ ਉੱਥੇ ਦੱਸ ਦਈਏ, ਭਗਵੰਤ ਮਾਨ ਦੇ ਵੱਲੋਂ ਹੁਣ ਕਿਸਾਨਾਂ ਦਾ ਪੱਖ ਪੂਰਿਆ ਗਿਆ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਸਾਨੂੰ ਸਾਡੇ ਹੱਕ ਦਿੱਤੇ ਜਾਣ, ਪਰ ਜਿਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਨਫ਼ਰਤ ਕਰਦੇ ਹੋ, ਬੜੀ ਹੀ ਮੰਦਭਾਗੀ ਹੈ।